ਬਾਰ ਆਜੋ ਬਾਰ ਆਜੋ ਕੰਮ ਸਾਹਿਬ ਇੱਕ ਵਾਰ ਸਟੇਟਮੈਂਟ ਜਿਹਾ ਕੰਮ ਸਾਹਿਬ ਕੀ ਹੈ ਤੁਮ ਸਾਹਿਬ ਪੂਰਾ ਦਾਤਾ ਪੂਰਾ ਕੀਤਾ ਹੈ ਫੈਸਲਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕੰਮ ਸਾਹਿਬ ਮੜਾ ਕੇ ਉਹ ਫੈਸਲਾ ਦੀਆ ਜੀ ਇਧਰ ਬਹੁਤ ਲੋਕਾਂ ਦੇ ਕਿਹੜਾ ਮਨਾਂ ਦੇ ਵਿੱਚ ਭਾਵਨਾ ਸੀਗੀ ਕਿ ਇਨਸਾਫ ਕਦੋਂ ਮਿਲੂ ਸਾਹਿਬ ਤੁਹਾਨੂੰ ਉੱਚੀ ਬੋਲਿਓ ਜੀ ਅੱਜ ਜਿਹੜਾ ਹੈਗਾ ਫਾਈਨਲੀ ਜੱਜ ਸਾਹਿਬ ਨੇ 364 ਥੱਲੇ ਪਹਿਲੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਹੈ 201 ਕਿਹੜਾ ਹੈਗਾ ਵਾ ਕਿਉਂਕਿ ਇਹਨੇ ਟੈਂਪਰ ਕੀਤਾ ਹੈਗਾ ਉਹਦੇ ਕਰਕੇ 5 ਸਾਲ ਦੀ سزا ਔਰ 302 ਥੱਲੇ ਜਿਹੜਾ ਮਰਡਰ ਕੀਤਾ ਹੈ ਉਹਦੇ ਵਾਸਤੇ ਡੈਥ ਸੈਂਟੈਂਸ ਦੇ ਆਰਡਰ ਕੀਤਾ ਇੱਕ ਬੜਾ ਰੇਅਰ ਸਟੋ ਦਾ ਰੇਅਰ ਕੇਸ ਹੈ ਅੱਜ ਕਿਉਂਕਿ ਸੋਸਾਇਟੀ ਦੀਆਂ ਭਾਵਨਾਵਾਂ ਸੀਗੀਆਂ ਹਰ ਇੱਕ ਮਾਂ ਦੀ ਭਾਵਨਾ ਸੀ ਹਰ ਪਰਿਵਾਰ ਦਾ ਭਾਵਨਾ ਸੀਗੀ ਉਹਦੇ ਕਰਕੇ ਸੈਂਟੈਂਸ ਟੂ ਡੈਥ ਕੀਤਾ ਬਾਏ ਹੈਂਗਿੰਗ ਜਦ ਤੋ ਡੈਥ ਨਹੀਂ ਹੁੰਦੀ ਇਹ ਆਰਡਰ ਜਿਹੜਾ ਹੈਗਾ ਬੜਾ ਫਾਰਸ ਲਾਈਟ ਹੈ ਦੇ ਇਫੈਕਟ ਹੈਗੇ ਸੁਸਾਇਟੀ ਦੇ ਉੱਤੇ ਸੁਸਾਇਟੀ ਦੇ ਵਿੱਚ ਜਿਹੜਾ ਮੈਸੇਜ ਬੜਾ ਕਲੀਅਰ ਗਿਆ ਹੈ ਕਿ ਇਨਸਾਫ ਜਿਹੜਾ ਹੈਗਾ ਜ਼ਰੂਰ ਹੁੰਦਾ ਹੈ ਔਰ ਜਿਹੜੇ ਬੰਦੇ ਕੋਈ ਵੀ ਗਲਤ ਕਦਮ ਚੱਕਦੇ ਹੈ ਤੋਂ ਉਹਨਾਂ ਨੂੰ ਜਿਹੜਾ ਹੈਗਾ ਅਦਾਲਤਾਂ ਵਿੱਚ ਇਨਸਾਫ ਜ਼ਰੂਰ ਮਿਲੂਗਾ આજ ਪਰਿਵਾਰ ਹੈ ਮੇਰੇ ਬੱਚਿਆਂ ਕੋਲ ਨੇ ਸਾਰੇ ਸਾਰੇ ਸਾਰਾ ਪਰਿਵਾਰ ਹੈਗਾ ਇੱਥੇ ਬੈਠਾ ਹੋਇਆ